ਤੁਹਾਡੇ ਲਈ ਰਵੀਸ਼ ਕੁਮਾਰ ਉਹਨਾਂ ਨੇ ਵੀ ਟਵੀਟ ਕੀਤਾ। ਰਵੀਸ਼ ਕੁਮਾਰ ਉਹਨਾਂ ਦਾ ਫੋਨ ਆਇਆ ਤੁਹਾਨੂੰ?
ਹਾਂ, ਗੱਲਬਾਤ ਚੱਲੀ ਰਹੀ ਸੀ ਉਹਨਾਂ ਨਾਲ ਹੀ। ਮੈਂ ਹੁਣ WhatsApp 'ਤੇ ਗੱਲ ਕਰ ਰਿਹਾ ਸੀਗਾ ਤੇ ਉਹ ਕਹਿ ਰਹੇ ਸੀ ਕੀ ਕਰੀਏ ਹੁਣ, ਕਾਰਵਾਂ ਦੀ ਵੀ ਰਿਪੋਰਟ ਹਟਾਤੀ ਤੇ ਕਦੇ ਸਾਡਾ ਚੈਨਲ ਵੀ ਕਦੇ ਨਾ ਕਦੇ ਬੰਦ ਕਰ ਹੀ ਦੇਣਗੇ, ਕਿੰਨਾ ਸਾਡੇ ਤੇ ਜ਼ੁਲਮ ਕਰਨਗੇ ਸਮਝ ਹੀ ਨਹੀਂ ਆ ਰਿਹਾ। ਤੇ ਉਹ ਉਹਨਾਂ ਨਾਲ ਲਗਾਤਾਰ ਗੱਲ ਹੋ ਰਹੀ ਸੀ ਮੇਰੀ।
ਪਿਛਲੀ ਵਾਰ ਵੀ ਤੁਸੀਂ ਇੱਕ ਦੈਨਿਕ ਜਾਗਰਣ ਜਿਹੜੀ ਫੋਟੋ ਛਪੀ ਸੀਗੀ ਯਾਰ, ਉਹ ਜਿਹੜਾ ਹਮਲਾਵਰਾਂ ਦੀ, ਉਹਨਾਂ ਦੀ ਪਛਾਣ ਤੱਕ ਕੱਢ ਲਈ ਸੀਗੀ। ਮਨਦੀਪ ਤੋਂ ਸ਼ਾਇਦ ਇਸ ਲਈ ਡਰ ਲੱਗਦਾ।
ਉਹਨਾਂ ਨੂੰ ਲੱਗਦਾ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਉਹ ਹੂਬਹੂ ਲੋਕਾਂ ਤੱਕ ਬਾਹਰ ਨਾ ਜਾਵੇ, ਬਲਕਿ ਅਸੀਂ ਜਿਹੜਾ ਕੁਝ ਦਿਖਾਣਾ ਚਾਹ ਰਹੇ ਹਾਂ ਉਹ ਲੋਕਾਂ ਤੱਕ ਜਾਵੇ। ਤੇ ਅਸੀਂ ਸਰਕਾਰ ਦੇ ਤੋਤੇ ਤਾਂ ਹੈ ਨਹੀਂ ਕਿ ਉਹਨਾਂ ਦੀ ਭਾਸ਼ਾ ਬੋਲੀਏ। ਜਿਹੜੀ ਮੀਡੀਆ ਦਿੱਲੀ ਤੋਂ ਆ ਰਹੀ ਸੀ ਉਹ ਅੰਬਾਲੇ ਵਾਲੇ ਐਸਪੀ ਨੇ ਅੰਬਾਲੇ 'ਚ ਰੋਕੀ ਹੈਗੀ ਆ ਤੇ ਉਹਨਾਂ ਨੂੰ ਹਦਾਇਤ ਦਿੱਤੀ ਹੈ ਕਿ ਅਸੀਂ ਇੱਧਰੋਂ ਪੁਲਿਸ ਵੱਲੋਂ ਦਿਖਾ ਦਾਂਗੇ ਤੁਹਾਨੂੰ, ਤੁਸੀਂ ਇੱਥੋਂ ਕਵਰੇਜ ਕਰੋ, ਉੱਥੇ ਜਾ ਕੇ ਕਵਰੇਜ ਨਾ ਕਰੋ।
ਤੁਸੀਂ ਹਰਿਆਣੇ 'ਚੋਂ, ਹਰਿਆਣੇ ਦੇ ਕਿਸਾਨ ਕਾਹਲੇ ਪਏ ਨੇ ਵੀ ਕਿਹੜੀ ਘੜੀ ਇਹ ਸ਼ੰਭੂ ਕ੍ਰੋਸ ਹੋਣ ਤੇ ਨਾਲ ਰਲਣ।
ਇਹ ਤਾਂ ਚੱਲ ਰਿਹਾ ਜੇ ਪੂਰਾ, ਮਤਲਬ ਹਰਿਆਣੇ ਤੇ ਜ਼ਿਆਦਾ ਤਸ਼ੱਦਦ ਢਾਇਆ ਜਾ ਰਿਹਾ। ਉਹਦਾ ਰੀਜ਼ਨ ਇਹ ਹੈ ਕਿ ਉਹ ਬੀਜੇਪੀ ਰੂਲ ਸਟੇਟ ਹੈਗਾ ਤੇ ਅੰਬਾਲੇ ਵਾਲੇ ਕਿਸਾਨਾਂ ਤੇ ਵੀ ਖਾਸਾ ਇੱਕ ਹਿਸਾਬ ਨਾਲ ਤਸ਼ੱਦਦ ਢਾਇਆ ਗਿਆ ਹੈ।
ਸੈਂਟਰ ਸਰਕਾਰ ਨੂੰ ਜਿੰਨਾ ਕਿਸਾਨਾਂ ਤੋਂ ਸ਼ਾਇਦ ਡਰ ਲੱਗਦਾ ਹੈ, ਓਨਾ ਹੀ ਡਰ ਆਪਣੇ ਖਿਲਾਫ ਪ੍ਰਚਾਰ ਤੋਂ ਵੀ ਲੱਗਦਾ ਹੈ। ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ ਪਿਛਲੇ ਅੰਦੋਲਨ 'ਚ ਤੇ ਇਸ ਵਾਰ ਵੀ ਡਟੇ ਹੋਏ ਨੇ ਮਨਦੀਪ ਪੂਨੀਆ ਜੀ। ਮਨਦੀਪ ਜੀ, ਤੁਹਾਡਾ ਟਵਿੱਟਰ ਖਾਤਾ ਬੰਦ ਕਰਤਾ।
ਹਾਂਜੀ, ਮੇਰਾ ਵੀ ਟਵਿੱਟਰ ਖਾਤਾ ਬੰਦ ਕਰਤਾ ਤੇ ਮੇਰਾ ਜਿਹੜਾ ਚੈਨਲ ਹੈਗਾ ਗਾਂਵ ਸਵੇਰਾ, ਉਹਦਾ ਵੀ ਖਾਤਾ ਉਡਾਤਾ ਹੈਗਾ। ਟਵਿੱਟਰ ਖਾਤਾ ਹੁਣੇ 2 ਘੰਟੇ ਪਹਿਲੇ ਬੰਦ ਕੀਤਾ ਹੈ।
ਬਿਲਕੁਲ, ਜਿਹੜੀ ਇੱਕ ਜੰਗ ਇੱਥੇ ਲੜੀ ਜਾ ਰਹੀ ਸੀਗੀ ਟਵਿੱਟਰ ਤੇ, ਤੁਸੀਂ ਵਧੀਆ ਮੋਰਚਾ ਸੰਭਾਲਿਆ ਹੋਇਆ ਸੀਗਾ। ਕਿਸਾਨਾਂ ਦੇ ਹੈਸ਼ਟੈਗ ਵੀ ਟ੍ਰੈਂਡ ਹੋ ਰਹੇ ਨੇ ਤੇ ਤੁਸੀਂ ਫੈਕਟਸ ਸਾਹਮਣੇ ਲਿਆ ਰਹੇ ਸੀ। ਖਤਰਾ ਕਿਉਂ ਮੰਨਦੇ ਨੇ ਤੁਹਾਡੇ ਤੋਂ ਇੰਨਾ?
ਇਹ ਮੈਨੂੰ ਲੱਗਦਾ ਕਿ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰਨਾ ਔਖਾ ਹੋ ਗਿਆ। ਜਿਵੇਂ ਆਪ ਜੀ ਵੀ ਕਰ ਰਹੇ ਹੋ, ਅਸੀਂ ਵੀ ਕਰ ਰਹੇ ਹਾਂ। ਆਪਾਂ ਜਿਹੜੇ ਇੱਥੇ ਮੌਕੇ 'ਤੇ ਮੌਜੂਦਾ ਹਾਲਾਤ ਹੈਗੇ ਆ, ਉਹ ਆਪਾਂ ਉੱਦਾਂ ਦੇ ਉੱਦਾਂ ਹੀ ਲੋਕਾਂ ਨੂੰ ਦਿਖਾ ਰਹੇ ਸੀਗੇ ਤੇ ਉਹ ਉਹਨਾਂ ਨੂੰ ਸ਼ਾਇਦ ਉਹਨਾਂ ਦੇ ਨੈਰੇਟਿਵ ਨੂੰ ਰਾਸ ਨਹੀਂ ਆ ਰਿਹਾ ਸੀਗਾ। ਅੱਜ ਸੁਣਨ 'ਚ ਆਇਆ ਮੀਡੀਆ ਵੀ ਸੈਂਸਰਸ਼ਿਪ ਖਾਸੀ ਕੀਤੀ ਗਈ ਹੈਗੀ ਆ। ਜਦੋਂ ਜਿਹੜੀ ਮੀਡੀਆ ਦਿੱਲੀ ਤੋਂ ਆ ਰਹੀ ਸੀ ਉਹ ਅੰਬਾਲੇ ਵਾਲੇ ਐਸਪੀ ਨੇ ਅੰਬਾਲੇ 'ਚ ਰੋਕੀ ਹੈਗੀ ਆ ਤੇ ਉਹਨਾਂ ਨੂੰ ਹਦਾਇਤ ਦਿੱਤੀ ਹੈ ਕਿ ਅਸੀਂ ਇੱਧਰੋਂ ਪੁਲਿਸ ਵੱਲੋਂ ਦਿਖਾ ਦਾਂਗੇ ਤੁਹਾਨੂੰ, ਤੁਸੀਂ ਇੱਥੋਂ ਕਵਰੇਜ ਕਰੋ, ਉੱਥੇ ਜਾ ਕੇ ਕਵਰੇਜ ਨਾ ਕਰੋ। ਤਾਂ ਸ਼ਾਇਦ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰਨ ਕਰਕੇ ਹੀ।
ਮਤਲਬ ਇਸ ਧਰਨੇ ਨੂੰ ਪ੍ਰਚਾਰ ਪੱਖੋਂ ਐਜ਼ ਏ ਇਵੈਂਟ ਮੈਨੇਜ ਕਰ ਰਹੀ ਹੈ ਮੋਦੀ ਕਿ ਸਾਡੇ ਖਿਲਾਫ ਨਾ ਕੁਛ ਚੱਲੇ।
ਜੀ, ਇਹ ਤਾਂ ਇਹੀ ਲੱਗ ਰਿਹਾ ਹੈ। ਤੇ ਅਸੀਂ ਮਤਲਬ ਕੁਝ ਹੋਰ ਤਾਂ ਰਿਪੋਰਟ ਕਰ ਨਹੀਂ ਰਹੇ ਸੀ, ਅਸੀਂ ਤਾਂ ਵਿਜ਼ੂਅਲੀ ਰਿਕਾਰਡ ਕਰ ਰਹੇ ਸੀ ਆਪਣੇ ਕੈਮਰੇ ਤੋਂ ਵੀਡੀਓ, ਜਿਹੜਾ ਕੁਝ ਇੱਥੇ ਵਾਪਰ ਰਿਹਾ ਸੀ ਉਹੀ ਲੋਕਾਂ ਤੱਕ ਪਹੁੰਚਾ ਰਹੇ ਸੀ ਤੇ ਸੱਚ ਜਾਣਨਾ।
ਤੁਹਾਡੇ ਤੋਂ ਡਰ ਬਹੁਤ ਲੱਗਦਾ, ਤੁਸੀਂ ਵਿਜ਼ੂਅਲ 'ਚ ਪਤਾ ਨਹੀਂ ਕੀ ਕੱਢ ਲੈਂਦੇ ਹੋ। ਪਿਛਲੀ ਵਾਰ ਵੀ ਤੁਸੀਂ ਇੱਕ ਦੈਨਿਕ ਜਾਗਰਣ ਜਿਹੜੀ ਫੋਟੋ ਛਪੀ ਸੀਗੀ ਯਾਰ, ਉਹ ਜਿਹੜਾ ਹਮਲਾਵਰਾਂ ਦੀ, ਉਹਨਾਂ ਦੀ ਪਛਾਣ ਤੱਕ ਕੱਢ ਲਈ ਸੀਗੀ। ਮਨਦੀਪ ਤੋਂ ਸ਼ਾਇਦ ਇਸ ਲਈ ਡਰ ਲੱਗਦਾ।
ਸ਼ਾਇਦ ਇਹੀ ਲੱਗਦਾ ਕਿ ਜੋ ਕੁਝ ਉਹ ਉਹਨਾਂ ਨੂੰ ਲੱਗਦਾ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਉਹ ਹੂਬਹੂ ਲੋਕਾਂ ਤੱਕ ਬਾਹਰ ਨਾ ਜਾਵੇ, ਬਲਕਿ ਅਸੀਂ ਜਿਹੜਾ ਕੁਝ ਦਿਖਾਣਾ ਚਾਹ ਰਹੇ ਹਾਂ ਉਹ ਲੋਕਾਂ ਤੱਕ ਜਾਵੇ। ਤੇ ਅਸੀਂ ਸਰਕਾਰ ਦੇ ਤੋਤੇ ਤਾਂ ਹੈ ਨਹੀਂ ਕਿ ਉਹਨਾਂ ਦੀ ਭਾਸ਼ਾ ਬੋਲੀਏ। ਹਾਂ, ਤਾਂ
ਤੁਹਾਡੇ ਲਈ ਰਵੀਸ਼ ਕੁਮਾਰ ਉਹਨਾਂ ਨੇ ਵੀ ਟਵੀਟ ਕੀਤਾ, ਰਵੀਸ਼ ਕੁਮਾਰ ਉਹਨਾਂ ਦਾ ਫੋਨ ਆਇਆ ਤੁਹਾਨੂੰ ਇਸ ਵਾਰ?
ਹਾਂ, ਗੱਲਬਾਤ ਚੱਲੀ ਰਹੀ ਸੀ ਉਹਨਾਂ ਨਾਲ ਹੀ। ਮੈਂ ਹੁਣ WhatsApp 'ਤੇ ਗੱਲ ਕਰ ਰਿਹਾ ਸੀਗਾ ਤੇ ਉਹ ਕਹਿ ਰਹੇ ਸੀ ਕੀ ਕਰੀਏ ਹੁਣ, ਕਾਰਵਾਂ ਦੀ ਵੀ ਰਿਪੋਰਟ ਹਟਾਤੀ ਤੇ ਕਦੇ ਸਾਡਾ ਚੈਨਲ ਵੀ ਕਦੇ ਨਾ ਕਦੇ ਬੰਦ ਕਰ ਹੀ ਦੇਣਗੇ, ਕਿੰਨਾ ਸਾਡੇ ਤੇ ਜ਼ੁਲਮ ਕਰਨਗੇ ਸਮਝ ਹੀ ਨਹੀਂ ਆ ਰਿਹਾ। ਤੇ ਉਹ ਉਹਨਾਂ ਨਾਲ ਲਗਾਤਾਰ ਗੱਲ ਹੋ ਰਹੀ ਸੀ ਮੇਰੀ।
ਆਪਾਂ ਸਵੇਰ ਦੇ ਦੋ ਤਿੰਨ ਵਾਰ ਮਿਲ ਚੁੱਕੇ ਹਾਂ ਬਾਈ, ਜਦੋਂ ਮਿਲੇ ਆ ਪਿੱਛੇ ਧਮਾਕਿਆਂ ਦੀ ਆਵਾਜ਼ ਉਦੋਂ ਦੀ ਲਗਾਤਾਰ ਹੀ ਚੱਲ ਰਹੀ ਹੈ। ਚਲੋ ਤੁਹਾਡਾ ਟਵਿੱਟਰ ਖਾਤਾ ਬੰਦ ਹੋਇਆ, ਹੋਰ ਵੀ ਬਹੁਤਿਆਂ ਦੇ ਹੋਏ, ਕਿਸਾਨ ਆਗੂਆਂ ਦੇ ਹੋ ਗਏ। ਇੱਕ ਪਾਸੇ ਟ੍ਰੀਟਮੈਂਟ ਨੂੰ ਦੇਖਿਆ ਜਾਵੇ, ਕੀ ਇਹ ਲੋਕਤੰਤਰ ਦੀ ਇਹ ਪਰਿਭਾਸ਼ਾ ਹੈ ਜਿਸ ਤਰੀਕੇ ਨਾਲ ਇਹ ਸੈਲੀਬ੍ਰੇਟ ਕਰਦੇ ਨੇ ਪੂਰੇ ਵਰਲਡ 'ਚ?
ਇਹ ਦੇਖੋ, ਇਹ ਤਾਂ ਕੁਐਸਚਨੇਬਲ ਹੈਗਾ ਇਹ। ਇੱਕ ਪਾਸੇ ਤਾਂ ਤੁਸੀਂ ਢੋਂਗ ਕਰ ਰਹੇ ਹੋ ਲੀਡਰਾਂ ਨਾਲ ਮੀਟਿੰਗ ਦਾ, ਜੇ ਲੀਡਰਾਂ ਨਾਲ ਮੀਟਿੰਗ ਚੱਲ ਰਹੀ ਹੈ ਤਾਂ ਤੁਸੀਂ ਇੱਥੇ ਵੀ ਤਾਂ ਸੀਜ਼ ਫਾਇਰ ਕਰੋਗੇ ਜਾਂ ਫਿਰ ਮਤਲਬ ਪੀਸ ਰੱਖੋਗੇ। ਤੁਸੀਂ ਇੱਥੇ ਲਗਾਤਾਰ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਹੋ, ਰਬੜ ਬੁਲੇਟਸ ਇਸਤੇਮਾਲ ਕਰ ਰਹੇ ਹੋ। ਕੱਲ 100 ਤੋਂ ਜ਼ਿਆਦਾ ਕਿਸਾਨ ਫੱਟੜ ਹੋ ਗਏ ਸੀਗੇ, ਆਪਾਂ ਲਗਾਤਾਰ ਦਿਖਾਇਆ ਵੀ ਸਾਰਿਆਂ ਨੇ ਹੀ। ਤੇ ਉਹ ਮਤਲਬ ਇੱਕ ਪਾਸੇ ਤੁਸੀਂ ਤਸ਼ੱਦਦ ਢਾ ਰਹੇ ਹੋ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਨਹੀਂ ਨਹੀਂ, ਅਸੀਂ ਤਾਂ ਡੈਮੋਕ੍ਰੇਸੀ ਹੈਗੇ, ਤੁਹਾਡੇ ਨਾਲ ਆਓ, ਤੁਹਾਡੇ ਨਾਲ ਟੇਬਲ ਤੇ ਗੱਲ ਕਰਦੇ ਹਾਂ। ਇਹ ਤਾਂ ਮਤਲਬ ਡਬਲ ਸਟੈਂਡਰਡ ਉਹ ਦਿਖਾਈ ਰਹੇ ਨੇ ਅਗਲੇ।
ਤੁਸੀਂ ਹਰਿਆਣੇ 'ਚੋਂ, ਹਰਿਆਣੇ ਦੇ ਕਿਸਾਨ ਕਾਹਲੇ ਪਏ ਨੇ ਵੀ ਕਿਹੜੀ ਘੜੀ ਇਹ ਸ਼ੰਭੂ ਕ੍ਰੋਸ ਹੋਣ ਤੇ ਨਾਲ ਰਲਣ।
ਇਹ ਤਾਂ ਚੱਲ ਰਿਹਾ ਜੇ ਪੂਰਾ, ਮਤਲਬ ਹਰਿਆਣੇ ਤੇ ਜ਼ਿਆਦਾ ਤਸ਼ੱਦਦ ਢਾਇਆ ਜਾ ਰਿਹਾ। ਉਹਦਾ ਰੀਜ਼ਨ ਇਹ ਹੈ ਕਿ ਉਹ ਬੀਜੇਪੀ ਰੂਲ ਸਟੇਟ ਹੈਗਾ ਤੇ ਅੰਬਾਲੇ ਵਾਲੇ ਕਿਸਾਨਾਂ ਤੇ ਵੀ ਖਾਸਾ ਇੱਕ ਹਿਸਾਬ ਨਾਲ ਤਸ਼ੱਦਦ ਢਾਇਆ ਗਿਆ, ਆਪਾਂ ਨੂੰ ਪਤਾ ਹੀ ਹੈ ਜੀ।
ਲਾਸਟ 'ਚ ਕੀ ਕਹਿੰਦੇ ਹੋ ਵੀਰੇ, ਕਿਉਂਕਿ ਤੁਹਾਡਾ ਟਵਿੱਟਰ ਬੰਦ ਹੋ ਗਿਆ, ਕੋਈ ਹੋਰ ਮਾਧਿਅਮ ਸ਼ੁਰੂ ਕਰੋਗੇ ਜਿਹਦੇ ਨਾਲ ਲੋਕ ਤੁਹਾਨੂੰ ਸੁਣਨ ਵਾਲੇ ਆ ਕਿਵੇਂ ਤੁਹਾਡੇ ਨਾਲ ਕਿਵੇਂ ਜੁੜਨ?
ਅਸੀਂ ਤਾਂ ਹੁਣ ਟਵਿੱਟਰ ਤੇ ਤਾਂ ਸਾਡੇ ਜਿਹੜੇ ਇੱਕ ਸਾਥੀ ਹੈਗੇ ਗਰਵਿਤ ਗਰਗ, ਉਹਦੇ ਅਕਾਊਂਟ ਤੋਂ ਅਸੀਂ ਸਾਰੀ ਚੀਜ਼ਾਂ ਪਾ ਰਹੇ ਨੇ। ਗਰਵਿਤ ਗਰਗ ਵੀ ਸਾਡੇ ਨਾਲ ਜੁੜ ਕੇ ਹੀ ਕੰਮ ਕਰ ਰਹੇ ਸੀਗੇ ਤੇ ਅਸੀਂ ਸਾਰਾ ਕੁਝ ਗਰਵਿਤ ਦੇ ਅਕਾਊਂਟ ਤੋਂ ਪਾਵਾਂਗੇ।
ਚਲੋ ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਇੰਨਾ ਵਧੀਆ ਐਕਟਿਵਿਜ਼ਮ ਪੰਜਾਬ ਲਈ ਕਰ ਰਹੇ ਹੋ, ਮੁਲਕ ਲਈ ਕਰ ਰਹੇ ਹੋ। ਇਹਨਾਂ ਦਾ ਖਾਤਾ ਬੰਦ ਹੋ ਗਿਆ ਹੈ, ਨਵੀਆਂ ਪੋਸਟਾਂ ਇਹਨਾਂ ਦੀ ਵੱਖ-ਵੱਖ ਚੈਨਲ ਤੇ ਆਉਂਦੀਆਂ ਰਹਿਣਗੀਆਂ। ਗਰਵਿਤ ਗਰਗ ਉਹਨਾਂ ਦਾ ਨਾਮ ਲਿਆ ਕਿਉਂਕਿ ਤੁਹਾਨੂੰ ਲੋਕ ਪਸੰਦ ਕਰਦੇ ਨੇ, ਤੁਹਾਡੇ ਫੈਕਟ ਤੇ ਯਕੀਨ ਕਰਦੇ ਨੇ। ਤਾਂ ਬਾਈ ਦੇ ਨਵੇਂ ਖਾਤੇ ਜੇ ਬਣੂਗੇ ਉਹਨਾਂ ਨਾਲ ਵੀ ਜ਼ਰੂਰ ਜੁੜਿਓ। ਅੱਖਰ ਦੇ ਨਾਲ ਤੁਸੀਂ ਜੁੜੇ ਸੀ, ਤੁਹਾਡਾ ਧੰਨਵਾਦ।